ਜੋ ਹਾਲਾਤ ਜੋ ਇੱਥੇ ਹਿੰਦੁਸਤਾਨ ਦੇ ਜਾਂ ਪੰਜਾਬ ਦੇ ਜਾਂ ਸਿੱਖਾਂ ਦੇ ਅੱਜ ਕੱਲ੍ਹ ਆ ਉਹ ਸਾਰੇ ਆਪਾਂ ਨੂੰ ਕਿਸੇ ਨੂੰ ਭੁੱਲੇ ਨਹੀਂ ਹੋਏ ਛੋਟੀ ਛੋਟੀ ਗੱਲ ਉੱਤੇ ਵੀ ਪਤਾ ਨਹੀਂ ਕਿਹੜੇ-ਕਿਹੜੇ ਪਰਚੇ ਪਾ ਪਾ ਦਿੱਤੇ ਜਾ ਸਕਦੇ ਆ ਤੇ ਇਹੋ ਜੇ ਹਾਲਾਤ ਮੇਰਾ ਖਿਆਲ ਆ ਕਿ ਆਉਣ ਵਾਲੇ ਸਮੇਂ 'ਚ ਜੋ ਸਾਡੀਆਂ ਨਸਲ ਕੁਸ਼ੀ ਵੱਲ ਵੱਧ ਰਹੀਆਂ ਸਰਕਾਰਾਂ ਉਹਨਾਂ ਨੂੰ ਰੋਕਣ ਵਾਸਤੇ ਸਾਡੇ ਜੋ ਕਿਸਾਨੀਆਂ ਜਾਂ ਸਾਡੀ ਜਵਾਨੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਬੜੀਆਂ ਕਿਸੇ ਪਾਸੇ ਵੀ ਅਸੀਂ ਸੇਫ ਨਹੀਂ ਸਾਡਾ ਪਾਣੀ ਸਾਡੀ ਧਰਤੀ ਸਾਡੀ ਧਰਤੀ ਤੇ ਵੀ ਬੇ ਲੋੜੇ ਰੋਡ ਕੱਢ ਕੱਢ ਕੇ ਧਰਤੀ ਨੂੰ ਬਰਬਾਦ ਕੀਤਾ ਜਾ ਰਿਹਾ ਹੋਰ ਸਾਨੂੰ ਸਾਡਾ ਪਾਣੀ ਲੁੱਟ ਕੇ ਧਰਤੀ ਨੂੰ ਬੰਜਰ ਬਣਾਇਆ ਜਾ ਰਿਹਾ ਪੰਜਾਬ ਜੋ ਵਸਤਾ ਗੁਰਾਂ ਦੇ ਨਾਂ ਤੇ ਉਸ ਉਹ ਜਿਹੜਾ ਪੰਜਾਬ ਜੋ ਸਾਡੇ ਗੁਰੂਆਂ ਦਾ ਸੁਪਨਾ ਸੀਗਾ ਉਹ ਉਦੋਂ ਉਦਾਂ ਦਾ ਬਣਾਉਣ ਦੀ ਕੋਸ਼ਿਸ਼ ਕਰੀਏ ਪੰਜਾਬ ਦੇ ਹਰਿਆਣੇ ਦੇ ਰਾਜਸਥਾਨ ਤੋਂ ਕੋਨੇ ਕੋਨੇ ਤੋਂ ਆਏ ਸਾਰੀਆਂ ਸੰਗਤਾਂ ਦਾ ਦਾਦੇਲ ਤੋਂ ਧੰਨਵਾਦ ਤੇ ਵਾਹਿਗੁਰੂ ਜੀ ਕਾ ਖਾਲਸਾ ਤੁਸੀਂ ਬੜੀਆਂ ਔਕੜਾਂ ਝੱਲ ਕੇ ਆਪਣੀ ਜਾਗਦੀ ਜ਼ਮੀਰ ਹੋਣ ਦਾ ਜਿਹੜਾ ਇੱਕ ਪ੍ਰਗਟਾਵਾ ਕੀਤਾ ਕਿ ਤੁਸੀਂ ਬੜੇ ਕਸ਼ਟ ਝੱਲ ਕੇ ਬੜੇ ਪ੍ਰਸ਼ਾਸਨ ਦੀਆਂ ਰੋਕਾਂ ਦੇ ਬਾਵਜੂਦ ਵੀ ਇੱਥੇ ਵੱਡੀ ਤਦਾਦ ਚ ਪਹੁੰਚ ਕੇ ਸਾਡਾ ਹੌਸਲਾ ਵਧਾਇਆ ਤੇ ਜੋ ਆਪਾਂ ਪੰਜਾਬ ਨੂੰ ਨਵੀਂ ਦਿਸ਼ਾ ਦੇਣ ਵਾਸਤੇ ਸਾਰੇ ਸੋਚ ਰਹੇ ਸੀ ਸਾਰੇ ਵਿਦਵਾਨਾਂ ਦੀ ਸਲਾਹ ਲੈ ਰਹੇ ਸੀ ਤੇ ਉਹ ਜੋ ਪਾਰਟੀ ਤੁਹਾਡੇ ਸਾਹਮਣੇ ਉਹਦਾ ਜੋ ਮਤੇ ਪੜ ਕੇ ਦੱਸੇ ਗਏ ਆ ਕਿ ਅਸੀਂ ਆਪਾਂ ਕਿੱਦਾਂ ਕੰਮ ਕਰਾਂਗੇ ਕਿੱਦਾਂ ਪੰਜਾਬ ਨੂੰ ਆਪਾਂ ਫਿਰ ਉਹ ਹਿੰਦੁਸਤਾਨ ਚ ਵੀ ਪਹਿਲੇ ਨੰਬਰ ਦਾ ਸੂਬਾ ਤੇ ਮੇਰੇ ਖਿਆਲ ਆ ਕਿ ਦੁਨੀਆ ਚ ਵੀ ਆਪਾਂ ਇੱਕ ਵਧੀਆ ਜੋ ਸਿੱਖ ਸਿਧਾਂਤਾਂ ਦੇ ਅਨਸਾਰ ਇਹੋ ਜਿਹਾ ਰਾਜ ਕਿ ਜਿੱਥੇ ਹਰੇਕ ਨੂੰ ਅਨਸਾਹ ਮਿਲ ਸਕੇ ਸਰਬਾਦੇ ਭਲੇ ਦਾ ਰਾਜ ਉਹਦੇ ਵਾਸਤੇ ਆਪਾਂ ਸਾਰੇ ਜਾਣੇ ਕੋਸ਼ਿਸ਼ ਕਰੀਏ ਜੋ ਜੋ ਇਹ ਹਾਲਾਤ ਜੋ ਇਥੇ ਹਿੰਦੁਸਤਾਨ ਦੇ ਜਾਂ ਪੰਜਾਬ ਦੇ ਜਾਂ ਸਿੱਖਾਂ ਦੇ ਅੱਜ ਕੱਲ੍ਹ ਉਹ ਸਾਰੇ ਆਪਾਂ ਨੂੰ ਕਿਸੇ ਨੂੰ ਭੁੱਲੇ ਨਹੀਂ ਹੋਏ ਕਿ ਛੋਟੀ ਛੋਟੀ ਗੱਲ ਉੱਤੇ ਵੀ ਪਤਾ ਨਹੀਂ ਕਿਹੜੇ-ਕਿਹੜੇ ਪਰਚੇ ਪਾ ਪਾ ਦਿੱਤੇ ਜਾ ਸਕਦੇ ਆ ਤੇ ਇਹੋ ਜਿਹੇ ਹਾਲਾਤ ਮੇਰਾ ਖਿਆਲ ਆ ਕਿ ਆਉਣ ਵਾਲੇ ਸਮੇਂ 'ਚ ਜੋ ਸਾਡੀਆਂ ਨਸਲ ਕੁਸ਼ੀ ਵੱਲ ਵੱਧ ਰਹੀਆਂ ਸਰਕਾਰਾਂ ਉਹਨਾਂ ਨੂੰ ਰੋਕਣ ਵਾਸਤੇ ਸਾਡੇ ਜੋ ਕਿਸਾਨੀਆਂ ਜਾਂ ਸਾਡੀ ਜਵਾਨੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਬੜੀਆਂ ਕਿਸੇ ਪਾਸੇ ਵੀ ਅਸੀਂ ਸੇਫ ਨਹੀਂ ਸਾਡਾ ਪਾਣੀ ਸਾਡੀ ਧਰਤੀ ਸਾਡੀ ਧਰਤੀ ਤੇ ਵੀ ਬੇ ਲੋੜੇ ਰੋੜ ਕੱਢ ਕੱਢ ਕੇ ਧਰਤੀ ਨੂੰ ਬਰਬਾਦ ਕੀਤਾ ਜਾ ਰਿਹਾ ਹੋਰ ਸਾਨੂੰ ਸਾਡਾ ਪਾਣੀ ਲੁੱਟ ਕੇ ਧਰਤੀ ਨੂੰ ਬੰਜਰ ਬਣਾਇਆ ਜਾ ਰਿਹਾ ਇਹ ਸਾਰੀਆਂ ਚੀਜ਼ਾਂ ਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਪਹਿਰਾ ਦੇਣ ਵਾਸਤੇ ਇਹ ਲੋੜਿਆ ਤੇ ਉਹਦੇ ਵਾਸਤੇ ਆਪਾਂ ਇੱਕ ਪਲੇਟਫਾਰਮ ਸਾਂਝਾ ਪਲੇਟਫਾਰਮ ਸਾਰਿਆਂ ਦਾ ਇਕੱਠਾ ਬਣਾ ਰਹੇ ਆ ਕਿ ਉਹਦੇ ਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਇਕੱਠੇ ਹੋ ਕੇ ਹੰਬੜਾ ਮਾਰੀਏ ਤੇ ਪੰਜਾਬ ਜੋ ਵਸਦਾ ਗੁਰਾਂ ਦੇ ਨਾਂ ਤੇ ਉਸ ਉਹ ਜਿਹੜਾ ਪੰਜਾਬ ਜੋ ਸਾਡੇ ਗੁਰੂਆਂ ਦਾ ਸੁਪਨਾ ਸੀਗਾ ਉਹ ਉਦੋਂ ਉਦਾਂ ਦਾ ਬਣਾਉਣ ਦੀ ਕੋਸ਼ਿਸ਼ ਕਰੀਏ ਇਹ ਕਿਉਂਕਿ ਜਿਹੜਾ ਅੱਜ ਕੱਲ ਇਹ ਇਹ ਮਾਦਾ ਪ੍ਰਸਤੀ ਦਾ ਜੋ ਗਿਆ ਇਥੇ ਹਰੇਕ ਬੰਦਾ ਜਾ ਦੀਆਂ ਪਤਾ ਨਹੀਂ ਇਕੱਠਾ ਕਰਨਾ ਚਾਹੁੰਦਾ ਮੇਰੇ ਖਿਆਲ ਉਹ ਚੋਂ ਗੁਰੂ ਦੀ ਸੋਚ ਦੇ ਉਲਟ ਆਏ ਸਾਰੀਆਂ ਚੀਜ਼ਾਂ ਪਦਾਰਥਵਾਦ ਆਪਾਂ ਨੂੰ ਪਦਾਰਥਵਾਦ ਦੀ ਲੋੜ ਹੈ ਪਰ ਪਦਾਰਥਵਾਦ ਜਿਹੜਾ ਸਾਡੇ ਅਧਿਆਤਮਵਾਦ ਤੇ ਹਾਵੀ ਨਹੀਂ ਹੋਣਾ ਚਾਹੀਦਾ ਇਸ ਕਰਕੇ ਆਪਾਂ ਨੂੰ ਗੁਰੂਆਂ ਦੀ ਸੋਚ ਤੇ ਇਸ ਚੀਜ਼ਾਂ ਨੂੰ ਭਾਰੂ ਨਹੀਂ ਹੋਣਾ ਹੋਣ ਦੇਣਾ ਇਸ ਕਰਕੇ ਆਪਾਂ ਗੁਰੂਆਂ ਦੀ ਸੋਚ ਦੇ ਅਨਸਾਰ ਇਹ ਜੋ ਮਾਡਲ ਆਪਾਂ ਨੂੰ ਸਿਰਜ ਕੇ ਦਿੱਤਾ ਜਾ ਰਿਹਾ ਉਹ ਤੇ ਆਪਾਂ ਕੰਮ ਕਰੀਏ ਉਹਨੂੰ ਇੱਥੇ ਧਰਤੀ ਤੇ ਲਾਗੂ ਕਰੀਏ ਤੇ ਧਰਤੀ ਨੂੰ ਸਵਰਗ ਬਣਾਉਈਏ ਕਿ ਤਾਂ ਹੀ ਇਹ ਆਪਾਂ ਸਾਰੇ ਜਣੇ ਇਹ ਕੁਦਰਤ ਮੁਖੀ ਮਾਡਲ ਆ ਇਹਦੇ ਚ ਇਹ ਇੱਕ ਇਹ ਹੁਣ ਇਨਸਾਨਾਂ ਦਾ ਹੀ ਨਹੀਂ ਨੁਕਸਾਨ ਕਰ ਰਿਹਾ ਇਹ ਜਿਹੜਾ ਹੁਣ ਪਸ਼ੂ ਪੰਛੀ ਜੀਵ ਜੰਤੂ ਸਾਰਿਆਂ ਵਾਸਤੇ ਬੜਾ ਘਾਤਕ ਸਮਾਂ ਆ ਗਿਆ ਬਣਾ ਦਿੱਤਾ ਇਹ ਮਨੁੱਖ ਨੇ ਇਸ ਕਰਕੇ ਆਪਾਂ ਇਹਨੂੰ ਗੁਰੂ ਦੀ ਸੋਚ ਅਨਸਾਰ ਫਿਰ ਆਪਾਂ ਉਹਦੇ ਧਰਮ ਵਾਲੇ ਪਾਸੇ ਚਲੀਏ ਧਰਮ ਦੇ ਆਧਾਰਤ ਜੋ ਰਾਜ ਆ ਧਰਮੀ ਲੋਕਾਂ ਜੋ ਮੀਰੀ ਪੀਰੀ ਦਾ ਸਿਧਾਂਤ ਆ ਉਹਦੇ ਅਨਸਾਰ ਆਪਾਂ ਸਾਰੇ ਜਣੇ ਉਹਨਾਂ ਚੀਜ਼ਾਂ ਨੂੰ ਲਾਗੂ ਕਰੀਏ ਤੇ ਮੇਰਾ ਖਿਆਲ ਹੈ ਕਿ ਅਸੀਂ ਬਹੁਤ ਜਲਦੀ ਸਫਲ ਹੋ ਸਕਦੇ ਹਾਂ ਸਾਡੀ ਨੌਜਵਾਨੀ ਨਸ਼ਿਆਂ ਤੋਂ ਬਚ ਸਕਦੀ ਆ ਅਸੀਂ ਜੋ ਬੇ ਲੋੜੀਆਂ ਜ਼ਹਿਰਾਂ ਖੇਤੀ ਚ ਪਾ ਰਹੇ ਆ ਉਹਨਾਂ ਨੂੰ ਵੀ ਬਚਾ ਕੇ ਆਪਣੇ ਜਿਹੜੇ ਹੁਣ ਆਪਣੇ ਹਸਪੀਟਲ ਭਰੇ ਪਏ ਆ ਬਿਮਾਰੀਆਂ ਨਾਲ ਅਸੀਂ ਜੂਝ ਰਹੇ ਆ ਇਹ ਸਾਰੀਆਂ ਚੀਜ਼ਾਂ ਚੋਂ ਨਿਕਲਣ ਵਾਸਤੇ ਆਪਾਂ ਨੂੰ ਗੁਰੂ ਪੰਥ ਦੇ ਸਿਧਾਂਜ ਜਿਹੜੇ ਦਿੱਤੇ ਆ ਉੱਤੇ ਕੰਮ ਕਰੀਏ ਜੋ ਆਪਾਂ ਇਹ ਮਾਡਲ ਇਹ ਅਪਣਾਉਣ ਜਾ ਰਹੇ ਆ ਜਾਂ ਉਹ ਦੀ ਸ਼ੁਰੂਆਤ ਕਰਨ ਜਾ ਰਹੇ ਆ ਅੱਜ ਕਰ ਦਿੱਤੀ ਆਪਾਂ ਉਹਦੇ ਵਾਸਤੇ ਆਪਾਂ ਸਾਰੇ ਜਣੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਆ ਤੇ ਤੁਹਾਨੂੰ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਆ ਕਿ ਤੁਸੀਂ ਇਸ ਮਹਿਮਦਾ ਇਸ ਜਥੇਬੰਦੀ ਦਾ ਇਸ ਪਾਰਟੀ ਦਾ ਹਿੱਸਾ ਬਣੋ ਤੇ ਆਪਾਂ ਸਾਰੇ ਜਣੇ ਜਲਦੀ ਤੋਂ ਜਲਦੀ ਇਹਨੂੰ ਮੁਕੰਮਲ ਕਰਕੇ ਤੇ ਆਪਾਂ ਅਗਲੀ ਕਾਰਵਾਈਆਂ ਅਰੰਭੀਏ ਤੇ ਜਿਹਦੇ ਨਾਲ ਆਪਾਂ ਇਹ ਨਸ਼ਿਆਂ ਨੂੰ ਵੀ ਠੱਲ ਪਾਈਏ ਜੋ ਹੋਰ ਜੋ ਵੀ ਜ਼ੁਲਮ ਆ ਉਹਦੇ ਵਾਸਤੇ ਆਪਾਂ ਅੱਗੇ ਨੂੰ ਕਦਮ ਵਧਾਈਏ ਤਾਂ ਕਿ ਜੋ ਸਾਡੀ ਨੌਜਵਾਨੀ ਜੋ ਸਾਡੀ ਕਿਸਾਨੀ ਸਾਰਿਆਂ ਨੂੰ ਬਚਾ ਸਕੀਏ ਇਹਦੇ ਵਾਸਤੇ ਇੱਕ ਇਹ ਜੋ ਇਸ ਪਾਰਟੀ ਨਾਲ ਜੁੜਨ ਵਾਸਤੇ ਇੱਕ ਮੈਂਬਰਸ਼ਿਪ ਫਾਰਮ ਆ ਉਹ ਜਿਹੜਾ ਵੀ ਕੋਈ ਸਿਰਦ ਪੰਜਾਬ ਦੇ ਪੰਥ ਨਾਲ ਪਿਆਰ ਕਰਨ ਵਾਲਾ ਸੱਜਣ ਆ ਉਹ ਇਹਨੂੰ ਇਹਦੇ ਨਾਲ ਜੁੜ ਸਕਦਾ ਹੈ ਉਹ ਇਹ ਫਾਰਮ ਭਰ ਸਕਦਾ ਹੈ ਇਹ ਫਾਰਮ ਭਰ ਕੇ ਵੱਧ ਤੋਂ ਵੱਧ ਆਪਾਂ ਤੁਸੀਂ ਇਸ ਮਹਿਮ ਦਾ ਹਿੱਸਾ ਬਣੋ ਤੇ ਆਪਾਂ ਪੰਜਾਬ ਨੂੰ ਪੰਥ ਨੂੰ ਬਚਾ ਸਕੀਏ ਚੜ੍ਹਦੀ ਕਲਾ ਚਲੇ ਜਾ ਸਕੀਏ ਇਨੀਆਂ ਬੇਨਤੀਆਂ ਕਰਦੇ ਆ ਮੈਂ ਤੁਹਾਡਾ ਫੇਰ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਤੇ ਇਹਦੇ ਨਾਲ ਕਿਉਂਕਿ ਪਾਰਟੀ ਜਿਹੜੀ ਆਪਾਂ ਚਲਾਉਣੀ ਆਪਾਂ ਲੋਕਾਂ ਦੇ ਸਹਿਯੋਗ ਨਾਲ ਚਲਾਉਣੀ ਨਾ ਕਿ ਇਤਨਾੜਾਂ ਕੋ ਪੈਸੇ ਲੈ ਕੇ ਚਲਾਉਣੀ ਆ ਤੇ ਮੁੜ ਕੇ ਜਾਂ ਟਿਕਟਾਂ ਵੇਚਣੀਆਂ ਆ ਜਾਂ ਇਹੋ ਜਿਹਾ ਕਰਨਾ ਆਪਾਂ ਇਹ ਜਿਹੜੇ ਇਹਦੀ ਮੈਂਬਰਸ਼ਿਪ ਆ ਜੀ ਇਹਦੀ 20 ਰੁਪਏ ਮੈਂਬਰਸ਼ਿਪ ਆ ਦੇ 20 ਰੁਪਏ ਮੇਰਾ ਖਿਆਲ ਹੈ ਕਿ ਕੋਈ ਜ਼ਿਆਦੇ ਨਹੀਂ ਹੁੰਦੇ ਤੇ ਜੇ ਸਾਰੇ ਜਣੇ ਆਪਾਂ 20-20 ਰੁਪਏ ਇਹ ਮੈਂਬਰਸ਼ਿਪ ਦੇ ਨਾਲ ਆਪਾਂ ਪਾਰਟੀ ਦੇ ਵਾਸਤੇ ਜੋ ਖਰਚੇ ਚਾਹੀਦੇ ਹੁੰਦੇ ਉਹ ਪੂਰੇ ਹੋ ਜਾਣਾ ਤੇ ਨਾ ਆਪਾਂ ਨੂੰ ਕਿਸੇ ਕੋਲ ਪੈਸਾ ਲੈਣਾ ਪਵੇ ਤੇ ਨਾ ਹੀ ਆਪਾਂ ਨੂੰ ਮੁੜ ਕੇ ਉਹਨਾਂ ਦੀਆਂ ਉਹਨਾਂ ਦੇ ਗੱਲਾਂ ਮੰਨਣੀਆਂ ਪੈਣ ਜੋ ਆਪਣੇ ਸਿਧਾਂਤਾਂ ਦੇ ਉਲਟ ਹੋਣ ਇਸ ਕਰਕੇ ਆਪਾਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਅਪੀਲ ਕਰਦੇ ਆਂ ਕਿ ਤੁਸੀਂ ਸਾਨੂੰ ਸਹਿਯੋਗ ਦਿਓਗੇ ਤੇ ਵੱਧ ਤੋਂ ਵੱਧ ਮੈਂਬਰ ਬਣੋਗੇ ਤੇ ਜੋ ਹਉਣ ਵਾਲੇ ਦੋ ਤੇ ਨੰ ਮਹੀਨੇ ਚ ਆਪਣਾ ਪਾਰਟੀ ਦਾ ਢਾਂਚਾ ਸਾਰ ਸਕੀਏ ਤੇ ਅ ਅੱਗੇ ਵਧ ਸਕੀਏ ਇਹਨੀਆਂ ਕ ਬੇਨਤੀਆਂ ਪ੍ਰਵਾਨ ਕਰਿਓ ਕੋਈ ਭੁੱਲ ਚੁੱਕ ਦੀ ਮਾਫੀ ਤੇ ਦੂਸਰਾ ਇੱਕ ਇਹ ਕਿਤਾਬ ਆ ਸਰਦਾਰ ਬਲਜੀਤ ਸਿੰਘ ਖਾਲਸਾ ਹੁਣਾਂ ਦੀ ਜੋ ਜੋ ਇਹ ਕਿਤਾਬ ਦਾ ਟਾਈਟਲ ਆ ਹਿੰਸਕ ਹਿੰਦੂ ਪੀੜਾ ਜੋ ਕਿ 84 ਚ ਵਾਪਰਿਆ ਹੋਰ ਵੀ ਕਈ ਵਾਰ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਆ ਕਿ ਜਿੱਥੇ ਵੀ ਉਹਨਾਂ ਦਾ ਇਹ ਜ਼ੋਰ ਪੈਂਦਾ ਉਹ ਇਹੋ ਜੀਆਂ ਚੀਜ਼ਾਂ ਬਹੁਤ ਹੋ ਰਹੀਆਂ ਤੇ ਇਸ ਕਰਕੇ ਉਹਨਾਂ ਨੇ ਇਹ ਇੱਕ ਇੱਕ ਕਿਤਾਬ ਲਿਖੀ ਆ ਇਹ ਕਿਤਾਬ ਵੀ ਤੁਸੀਂ ਸਾਰੇ ਜਾਣੇ ਪੜੋ ਤੇ ਇਹਦੇ ਚ ਕੀ ਆ ਉਹ ਸਮਝੋ ਤੇ ਅੱਗੇ ਤੋਂ ਇਹ ਇਹਨਾਂ ਚੀਜ਼ਾਂ ਵਾਸਤੇ ਆਪਾਂ ਕਿਦਾਂ ਇਹਨਾਂ ਚੀਜ਼ਾਂ ਦਾ ਮੁਕਾਬਲਾ ਕਰ ਸਕਦੇ ਆ ਕਿਸ ਜੋ ਇਹੋ ਜਿਹੇ ਹਾਲਾਤ ਆਪਾਂ ਇਹੋ ਜਿਹਾ ਸਿਸਟਮ ਲਈਏ ਕਿ ਇਹੋ ਜਿਹੇ ਹਾਲਾਤ ਨਾ ਹੋਣ ਕਿ ਕਿਸੇ ਦਾ ਕੋਈ ਵੀ ਕਿਸਦਾ ਨੁਕਸਾਨ ਕਰ ਸਕੇ ਆਪਾਂ ਸਰਬੱਤ ਦੇ ਭਲੇ ਦੀ ਗੱਲ ਹੈ ਕਿ ਸਾਰੇ ਧਰਮਾਂ ਦੀ ਜਾਤ ਪਾਤ ਤੋਂ ਜਾਤ ਪਾਤ ਤੋਂ ਜਿਹੜਾ ਰਹਿਤ ਸਮਾਜ ਦੀ ਸਿਰਜਣਾ ਨਸ਼ੇ ਤੋਂ ਮੁਕਤ ਸਮਾਜ ਦੀ ਸਿਰਜਣਾ ਵਾਸਤੇ ਅੱਗੇ ਵਧਗੇ ਜ਼ਹਿਰ ਆਪਸੀ ਜਿਹੜਾ ਧਰਮਾਂ ਦਾ ਟਕਰਾਵ ਆ ਉਹ ਤੋਂ ਵੀ ਜਿਹੜਾ ਗੁਰੂ ਮਹਾਰਾਜ ਦਾ ਜਿਹੜਾ ਹੈਗਾ ਸਿਧਾਂਤ ਕਿ ਸਾ ਨਾ ਕੋ ਬੈਰੀ ਨਹੀਂ ਬਗਾਨਾ ਸਗਲ ਸੰਗਮ ਕੋ ਬਣਾਈ ਸਾਡਾ ਕਿਸੇ ਵੀ ਧਰਮ ਨਾਲ ਕਿਸੇ ਵੀ ਜਾਤ ਨਾਲ ਕੋਈ ਵਿਰੋਧ ਨਹੀਂ ਸਾਡਾ ਤਾਂ ਵਿਰੋਧ ਆ ਜ਼ੁਲਮ ਨਾਲ ਜਿਹੜੀ ਵੀ ਕੋਈ ਜ਼ੁਲਮੀ ਤੇ ਰਿਆ ਉਹਦੇ ਖਿਲਾਫ ਸਿੱਖ ਹਮੇਸ਼ਾ ਲੜਦਾ ਆ ਤੇ ਲੜਦਾ ਰਹੇਗਾ ਕਿਉਂਕਿ ਗੁਰੂ ਸਾਹਿਬ ਦੀ ਬਖਸ਼ਿਸ਼ ਆ ਸਿਖਾਂਦੇ ਇਸ ਕਰਕੇ ਸਾਡੇ ਤੇ ਕਿੰਨੇ ਵੀ ਜ਼ੁਲਮ ਹੋ ਰਹੇ ਆ ਜਾਂ ਸਰਕਾਰਾਂ ਕਰ ਰਹੀਆਂ ਆ ਆਪਾਂ ਸਾਰੇ ਜਾਣੇ ਪਹਿਲਾਂ ਵੀ ਡਟ ਕੇ ਜਵਾਬ ਦਿੰਦੇ ਰਹੇ ਆ ਤੇ ਆਉਣ ਵਾਲੇ ਸਮੇਂ ਚ ਵੀ ਆਪਾਂ ਇਹ ਜਵਾਬ ਇਹ ਦਿੱਤਾ ਜਾਊਗਾ ਇਸ ਕਰਕੇ ਲੜਾਈ ਸਾਡੀ ਜਿਹੜੀ ਆ ਜ਼ੁਲਮ ਦੇ ਖਿਲਾਫ ਆ ਨਾ ਕਿ ਕਿਸੇ ਫਿਰਕੇ ਕਿਸੇ ਜਾਤ ਮਜਬ ਦੇ ਖਿਲਾਫ ਆ ਇਸ ਕਰਕੇ ਇੰਨੀਆਂ ਕ ਬੇਨਤੀਆਂ ਪਰਵਾਨ ਕਰਿਓ ਜੇ ਕੋ ਪੁੱਲ ਚੋਕ ਹੋ ਗਈ ਮਾਫੀ ਚਾਹੁੰਦੇ ਆ ਤੇ ਜਾਣ ਲੱਗਿਆ ਵੀ ਤੁਹਾਡੇ ਚਰਨਾਂ 'ਚ ਮੇਰੀ ਅਪੀਲ ਆ ਕਿ ਬੜੇ ਸਹਜ ਨਾਲ ਜਾਣਾ ਰਸਤੇ 'ਚ ਬਹੁਤੀ ਕਾਲੀ ਨਹੀਂ ਕਰਨੀ ਕਿਉਂਕਿ ਜਦੋਂ ਜ਼ਿਆਦਾ ਨਿਕਲਦੇ ਆ ਤਾਂ ਕਿਤੇ ਵੇਲੇ ਕੋਈ ਐਕਸੀਡੈਂਟ ਕੋਈ ਐਹੋ ਜਿਹੀਆਂ ਚੀਜ਼ਾਂ ਹੋਣ ਦਾ ਖਤਰਾ ਹੁੰਦਾ ਤੇ ਇਸ ਕਰਕੇ ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਤੇ ਬਾਕੀ ਤੁਸੀਂ ਹੋਰ ਵੀ ਇੱਕ ਦੋ ਬਲਾਰੇ ਜੋ ਹੈਗੇ ਆ ਉਹਨਾਂ ਦੀ ਤੁਸੀਂ ਗੱਲ ਸੁਣ ਕੇ ਜਾਓ ਕਿਉਂਕਿ ਤੁਸੀਂ ਹੁਣ ਇੰਨੀ ਦੂਰ ਤੋਂ ਚੱਲ ਕੇ ਆਏ ਹੋਏ ਹੋ ਤਾਂ ਹੋਰ 10-15 ਮਿੰਟ ਦਾ ਸਮਾਂ ਕੱਢੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ